ਕਾਮਯਾਬੀ ਵੋਟਾਂ ਦੀ ਪਾ ਕੇ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਜਿਹੜੀਆਂ ਝੋਲਾ ਚੁੱਕਦੀਆਂ ਨੇ, ਕਦੀ ਉਸ ਨਾਲ ਕਦੀ ਉਸ ਨਾਲ, ਇਹਨਾਂ ਮੇਰੋ ਵੀਰੋ ਤੇ ਭਰਾਵੋ ਵੋਟਾਂ ਇਹਨਾਂ ਨੂੰ ਕਿਸੇ ਨੂੰ ਮੂੰਹ ਨਹੀਂ ਜੇ ਲਾਉਣਾ। ਇਹ ਤੁਹਾਡੀਆਂ ਪਾਰਟੀਆਂ ਜੋ ਗਏ ਜੇ ਤੇ ਜਿਹੜੇ ਬੰਦੇ ਨੇ ਤੁਹਾਡੀਆਂ ਪਾਰਟੀਆਂ ਜੇ ਇਹ ਝੋਲਾ ਚੁੱਕ ਕੇ ਦੂਜੇ ਦਾ ਵੀਰੋ ਭਰਾਵੋ ਮਾਝੇ ਵਾਲੇ ਹੋ ਜਾਂਦੀਆਂ ਮਝੈਲਾਂ ਮਾਝੇ ਵਾਲੀਆਂ। ਇਹ ਜਿੱਥੇ ਪੈਰ ਗਾੜਦੇ ਨਾ ਉੱਥੇ ਪਿਛਾ ਨਹੀਂ ਹਟਦਾ।
ਹਾਂ,
ਤੇ ਮੇਰੇ ਉਹ ਵੀ ਚੰਨ ਵੀ ਚੜਾ ਦੇਣਗੇ, ਫਿਕਰ ਨਾ ਕਰੋ, ਚੰਨ ਦਾ ਉਹਨਾਂ ਚੜਾਉਣਾ ਹੀ ਚੜਾਉਣਾ, ਦੇਖਦਾ ਹੀ ਪਿਆ ਚੰਨ ਤਾਂ ਅੱਜ ਹੀ ਚੜ ਗਿਆ।
ਵੇਖਣਗੇ ਕਿ ਚੰਨ ਕਿਵੇਂ ਚੜਦਾ।
ਓ ਭਗਵੰਤ ਮਾਨ ਅੱਜ ਘੁੱਟ ਕੁ ਪੀ ਲੈ ਕੰਜਰਾ, ਜਾ ਕੇ ਘੁੱਟ ਪੀ ਕੇ ਸੌਂ ਜਾ, ਲੰਮਾ ਪੈ ਜਾ, ਤੈਨੂੰ ਗਸ਼ ਪੈ ਜਾਣੀ ਆ ਸਾਡਾ ਕਾਫਲਾ ਵੇਖ ਕੇ। ਜਿਹੜੇ ਤੂੰ ਬੰਦੇ ਬਾਹਰ ਦੇ ਖਿਲਾਰਨਾ, ਅੱਜ ਉਹਨਾਂ ਦੇ ਘਰ ਵੀ ਰੋਟੀ ਘੱਟ ਪੱਕੇਗੀ, ਇੱਕ ਦਿਨ ਦੀ ਨਹੀਂ ਰੋਟੀ ਪੱਕਣੀ ਉਹਨਾਂ ਦੇ ਘਰ। ਜਿਹੜੇ ਤੂੰ ਬੰਦੇ ਬਾਹਰੋਂ ਲਿਆ ਲਿਆ ਖਿਲਾਰਨਾ, ਤੈਨੂੰ ਜੇ ਤੇਰੀ ਪਾਰਟੀ ਚ ਮੰਨੇ ਤੂੰ ਉਹਨਾਂ ਨੂੰ ਕਿਉਂ ਨਹੀਂ ਖਿਲਾਰਿਆ? ਜੇ ਤੇਰੇ 'ਚ ਇੰਨੀ ਜਿੰਦ ਏ, ਤੈਨੂੰ ਬਾਹਰੋਂ ਬੰਦੇ ਲੱਭਦੇ ਨੇ ਜਿਨ੍ਹਾਂ ਵਿਚਾਰਿਆਂ ਪੰਜਾਹ ਪੰਜਾਹ ਸਾਲ ਹੋ ਗਏ, ਦਸ ਦਸ ਸਾਲ ਤੇਰੇ ਮਗਰ ਧੱਕੇ ਖਾਦੇ ਤੇ ਅੱਜ ਉਹਨੂੰ ਪਾਰਟੀ ਚੋਂ ਬਾਹਰ ਕੱਢ ਕੇ ਤੇ ਨਵਾਂ ਬੰਦਾ ਫਸਾਤਾ ਈ। ਮੇਰੇ ਵੀਰੋ, ਜੇ ਇਹਨੇ ਬੰਦਾ ਨਵਾਂ ਫਸਾਇਆ ਏ ਤੁਹਾਨੂੰ ਛੱਡ ਕੇ, ਤੇ ਮੈਂ ਦੋਵੇਂ ਹੱਥ ਤੁਹਾਡੇ ਅੱਗੇ ਜੋੜਨਾ, ਤੁਸੀਂ ਇਹਨੂੰ ਛੱਡ ਕੇ ਤੇ ਇਹਨੂੰ ਸੰਦੀਪ ਸੰਨੀ ਦੇ ਭਰਾ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਮਾਨ ਸਰਕਾਰ ਤੁਹਾਨੂੰ ਇਹ ਇਸ ਪਾਰਟੀ ਜਾਓ ਤੇ ਤੁਹਾਨੂੰ ਵੱਧ ਤੋਂ ਵੱਧ ਮਿਲੇਗਾ, ਕੋਈ ਧੱਕਾ ਨਾ ਹੋਵੇਗਾ ਕਿਸੇ ਨਾਲ।
ਸੰਨੀ ਨੂੰ। ਪੰਥਾ।
ਜਿਹੜਾ ਇੰਨਾ ਚਿੱਟਾ ਏ ਉਹਦੀਆਂ ਜੜ੍ਹਾਂ ਪੱਟਾਂਗੇ। ਇਹਨੂੰ ਵੱਧ ਤੋਂ ਵੱਧ ਤੁਸੀਂ ਵੋਟਾਂ ਪਾ ਕੇ ਤੇ ਵੀਰੋ ਕਾਮਯਾਬ ਕਰਨਾ ਜੇ ਮੇਰੇ ਵੀਰੋ ਤੇ ਭਰਾਵੋ। ਤੇ ਜਿਹੜੀਆਂ ਜਿੰਨੀਆਂ ਪਾਰਟੀਆਂ ਵਡਾਲਾ ਵੜਿੰਗਾਂ ਦਾ ਸੀ, ਇਹਨਾਂ ਤੋਂ ਖਾਲਸਾ ਮੰਗਦੇ ਨੇ। ਅਸੀਂ ਤਾਂ ਖਾਲਸਾ ਰਾਜ ਮੰਗਦੇ ਹਾਂ, ਮਹਾਰਾਜਾ ਰਣਜੀਤ ਸਿੰਘ, ਅਸੀਂ ਤਾਂ ਖਾਲਸਾ ਨਹੀਂ ਮੰਗਦੇ, ਅਸੀਂ ਤਾਂ ਖਾਲਸਾ ਰਾਜ ਮੰਗਦੇ ਆ। ਸਾਡੇ ਗੁਰੂਆਂ ਵੀ ਮੰਗਿਆ ਹੈ, ਉਹਨਾਂ ਵੀ ਰਾਜ ਆਂਦੇ ਸੀ ਚੰਗਾ ਹੋਵੇ ਤੇ ਅਸੀਂ ਵੀ ਚੰਗਾ ਰਾਜ ਭਾਲਦੇ ਹਾਂ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੋਈ ਮਾੜੀ ਤਾਂ ਨਿਕਲ ਗਈ।